ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਅੰਦਰ ਕੈਦੀਆਂ ਦੇ ਇੱਕ ਧੜੇ ਨੇ ਪੰਜਾਬ ਪੁਲਿਸ ਦੇ ਦੋ ਮੁਲਾਜ਼ਮਾਂ ਉੱਤੇ ਹਮਲਾ ਕਰ ਦਿੱਤਾ। ਹਮਲਾਵਰ ਕੈਦੀ ਆਪਣੇ ਦੂਜੇ ਸਾਥੀਆਂ ਨਾਲ ਇੱਕੋ ਬੈਰਕ ਵਿੱਚ ਰਹਿਣ ਦੀ ਮੰਗ ਕਰ ਰਹੇ ਸਨ। ਇਸ ਘਟਨਾ ਨੇ ਉਦੋਂ ਵੱਡਾ ਰੂਪ ਧਾਰ ਲਿਆ ਜਦੋਂ ਪੁਲਿਸ ਦੇ ਹੱਕ ਵਿੱਚ ਆਏ ਕੁਝ ਕੈਦੀਆਂ ਨੇ ਹਮਲਾਵਰ ਕੈਦੀਆਂ ਨਾਲ ਲੜਨਾ ਸ਼ੁਰੂ ਕਰ ਦਿੱਤਾ। ਵੇਖਦਿਆਂ ਹੀ ਵੇਖਦਿਆਂ ਮਾਹੌਲ ਜੇਲ੍ਹ ਪੁਲਿਸ ਦੇ ਕਾਬੂ ਵਿੱਚੋਂ ਬਾਹਰ ਹੋ ਗਿਆ। ਬਾਹਰੋਂ ਪੁਲਿਸ ਮੁਲਾਜ਼ਮਾਂ ਨੂੰ ਬੁਲਾਇਆ ਗਿਆ। ਪੁਲਿਸ ਵੱਲੋਂ ਫਾਇਰਿੰਗ ਵੀ ਕੀਤੀ ਗਈ। ਕਾਫੀ ਜੱਦੋ-ਜਹਿਦ ਮਗਰੋਂ ਹਾਲਾਤਾਂ ਉੱਤੇ ਕਾਬੂ ਪਾਇਆ ਗਿਆ। ਇਸ ਦੌਰਾਨ ਹਮਲੇ ਵਿੱਚ ਜ਼ਖਮੀ ਹੋਏ ਪੁਲਿਸ ਮੁਲਾਜ਼ਮਾਂ ਨੇ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਤੇ 20 ਚੱਕਿਆਂ ਦੇ ਮੇਸਪਾਲ ਦੀ ਡਿਊਟੀ ਸੀ ਤੇ ਜਿਹੜੇ ਨਵੇਂ ਆਏ ਆ ਨਾ ਮਤਲਬ ਕਪੂਰਥਲਿਓਂ, ਆਂਦੇ ਵੀ ਉਹਨਾਂ ਨੂੰ ਮੁਲਾਹਜ਼ਾ ਕਰਾਉਣਾ ਉੱਥੇ ਸਾਹਿਬ ਦੇ ਦਫ਼ਤਰ। ਮੈਂ ਉਹਨਾਂ ਨੂੰ ਕੱਢਣ ਜਾਣ ਡਿਆ ਤੇ ਜਦੋਂ ਆਵਾਜ਼ ਪਾਈ, ਦੂਜਾ ਮੁੰਡਾ ਸੰਦੀਪ ਸੀ, ਉਹਨੇ ਕਿਹਾ ਵੀ ਹੌਲਦਾਰ ਨੂੰ ਫੜ ਲਿਆ। ਜਦੋਂ ਇਹਦੀਆਂ ਚੀਕਾਂ ਸੁਣੀਆਂ, ਮੈਂ ਦੌੜ ਗਿਆ ਉਧਰ ਨੂੰ, ਮੈਂ ਦੌੜ ਗਿਆ ਤੇ ਇਹ ਸੁੱਟ ਕੇ ਕਿਤੇ ਵਿਚਾਰਾ ਨਿਕਲਿਆ ਤੇ ਆਉਂਦਾ ਨੇ ਇਹਨਾਂ ਮੈਨੂੰ ਫੜ ਲਿਆ। ਇਹਨਾਂ ਨੇ ਕਹੀ ਉਹ ਤੋੜ ਕੇ ਨਾ ਬੂਹਾ, ਉੱਥੋਂ ਕਹੀਆਂ ਦਸਤੇ ਜੋ ਪੈਪਾਂ ਪੂਪਾਂ ਕੱਢ ਲਈਆਂ। ਜਦੋਂ ਮੇਰੇ ਨਾਲ ਕੁਛ ਬੰਦੇ ਜ਼ਿਆਦਾ ਪੈ ਗਏ, ਉਹ ਮੇਰੇ ਸਿਰ 'ਚ ਮਾਰ ਕੇ ਤੇ ਮੇਰੇ ਕੋਲ ਪੁਰਾਣੀ ਵੀ ਛੁੱਟ ਗਈ। ਜਦ ਮੈਂ ਬਾਂਹ ਕੀਤੀ, ਉਹ ਵੀ ਛੁੱਟ ਗਈ ਜੀ। ਤੇ ਮੰਨ ਲਓ ਵੇਖ ਲਓ ਹੁਣ ਜੀ ਵੇਖੋ ਜੀ, ਜੇਲ੍ਹ ਦੇ ਵਿੱਚ ਬਹੁਤ ਦੰਗਾ ਹੋ ਰਿਹਾ ਜੀ।
ਹੁਣ ਜੇਲ੍ਹ 'ਚ ਕੀ ਹੋ ਰਿਹਾ ਭਾਜੀ?
ਬਾਹਰ ਕਹਿੰਦੇ ਵੀ ਅਸੀਂ ਅੱਗੇ ਜਾਣਾ, ਸਾਡੇ ਬੰਦੇ ਉੱਧਰ ਜਾਣੇ ਆ, ਅਸੀਂ ਉਹਨਾਂ ਦੇ ਨਾਲ ਜਾਣਾ। ਇਹਨਾਂ ਨੇ ਕੋਈ ਪਲੈਨਿੰਗ ਬਣਾਈ ਸੀ ਕਿਸੇ ਬੰਦੇ ਦੇ ਗਲ ਪੈਣਾ ਇਹਨਾਂ ਨੇ। ਕਿਹਦੇ ਗਲ ਪੈਣਾ ਇਹ ਉਹੀ ਦੱਸ ਸਕਦੇ ਨੇ। ਮੈਂ ਇਹਨੂੰ ਰੋਕਿਆ, ਸ਼ੇਰੇ ਨਾਂ ਦਾ ਗੈਂਗਸਟਰ ਅੰਦਰ। ਮੈਂ ਕਿਹਾ ਵੀ ਨਹੀਂ, ਮੈਂ ਅੱਗੇ ਨਹੀਂ ਜਾਣ ਦੇਣਾ। ਲੇਕਿਨ ਉਸ ਤੋਂ ਪਹਿਲਾਂ ਇਹ ਬੰਦੀ ਦਾ ਟਾਈਮ ਸੀ, ਲਗਭਗ ਕੋਈ 10 ਕੁ ਦੇ ਕਰੀਬ ਜਿਹੜੇ ਗੈਂਗਸਟਰ ਉੱਥੇ ਮੌਜੂਦ ਸਨ। ਇਹ ਮੈਨੂੰ ਕਹਿੰਦੇ ਵੀ ਸਾਨੂੰ ਜਾਣ ਦਿਓ। ਮੈਂ ਕਿਹਾ ਵੀ ਮੈਂ ਨਹੀਂ ਜਾਣ ਦੇ ਸਕਦਾ, ਉੱਥੇ ਜਾ ਕੇ ਤੁਸੀਂ ਲੜ ਪਓਗੇ। ਮੈਂ ਕਿਹਾ ਅਫਸਰ ਸਾਡੇ ਇਦਾਂ ਦੇ, ਇਹਨਾਂ ਤੇ 1 ਮਿੰਟ ਦੇ ਵਿੱਚ ਸਾਨੂੰ ਟੰਗ ਦੇਣਾ।
ਇਹਨਾਂ ਪੀੜਿਤ ਜੇਲ੍ਹ ਕਰਮੀਆਂ ਵੱਲੋਂ ਖੋਲ੍ਹੇ ਭੇਦ ਸੰਬੰਧੀ ਜਦ ਜੇਲ੍ਹ ਸੁਪਰਡੈਂਟ ਦਾ ਜਵਾਬ ਲੈਣਾ ਚਾਹਿਆ ਤਾਂ ਉਹ ਪੱਤਰਕਾਰਾਂ ਦੇ ਸਵਾਲਾਂ ਤੋਂ ਬਚਦੇ ਨਜ਼ਰ ਆਏ। ਇੰਨਾ ਹੀ ਨਹੀਂ, ਉਹਨਾਂ ਮੀਡੀਆ ਕਰਮੀਆਂ ਨੂੰ ਜੇਲ੍ਹ ਦੀ ਹੱਦ ਵਿੱਚੋਂ ਬਾਹਰ ਕਰ ਦਿੱਤਾ।
ਕਹਿੰਦੇ ਸਨ ਮੁਲਾਜ਼ਮ ਤੁਹਾਡੇ ਕਿ ਅਸੀਂ ਬੜੀ ਵਾਰੀ ਇਹਨਾਂ ਨੂੰ ਇਨਫੋਰਮ ਕੀਤਾ ਉੱਚ ਅਧਿਕਾਰੀਆਂ ਨੂੰ, ਪਰ ਸਾਡੀ ਕੋਈ ਵੀ ਜਿਹੜੀ ਹੈ ਸੁਣਵਾਈ ਨਹੀਂ ਹੁੰਦੀ।
ਤੁਹਾਡੇ ਕੋਈ ਸੁਣਵਾਈ ਨਹੀਂ ਹੁੰਦੀ।
ਤੁਹਾਡਾ ਮੁਲਾਜ਼ਮ ਜਿਹੜਾ ਅੰਦਰ ਕਹਿ ਕੇ ਗਿਆ ਜੀ ਉਹ।
ਇਹਦਾ ਮਤਲਬ ਤੁਸੀਂ ਕੋਈ ਗੱਲ ਕਰਨ ਨੂੰ ਤਿਆਰ ਨਹੀਂਗਾ।
ਇਹਦਾ ਮਤਲਬ ਤੁਸੀਂ ਨਹੀਂ ਤਾਂ ਇਹਦਾ ਮਤਲਬ ਇਹੋ ਗੱਲ ਮੇਰਾ
ਨਹੀਂ ਦੱਸਾਂਗੇ।
ਇਹਦਾ ਮਤਲਬ ਤੁਸੀਂ ਗੱਲ ਕਰਨ ਨੂੰ ਤਿਆਰ ਨਹੀਂ, ਤੁਹਾਡੀ ਮਿਲੀ ਭੁਗਤ ਇਹਦਾ ਮਤਲਬ ਹੁੰਦੀ ਸਭ ਹੋ ਰਹੀ ਹੈ ਚ।
ਠੀਕ ਆ ਉਹ ਸਾਰੀ ਜਿਹੜੀ ਉਹਨਾਂ ਨੇ ਕਿਹਾ ਜੀ। ਜੇਲ੍ਹ ਦੇ ਅੰਦਰੋਂ ਵੀ ਫੋਨ ਆ ਰਹੇ ਆ ਜੀ ਕੈਦੀਆਂ ਕੋਲ ਜੇਲ੍ਹ ਦੇ ਅੰਦਰੋਂ ਵੀ ਫੋਨ ਆ ਰਹੇ ਆ ਜੀ।
ਤੁਸੀਂ ਅੱਗੇ ਬੰਦ ਕਰੋ, ਕਿਉਂ ਨਹੀਂ ਬੰਦ ਕਰੇ? ਕੋਈ ਨਹੀਂ, ਕੋਈ ਕਰ ਰਹੇ, ਅਸੀਂ ਕਰ ਰਹੇ, ਅਸੀਂ ਟੈਕਲ ਕਰ ਰਹੇ ਹਾਂ।
ਤੁਸੀਂ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਮੀਡੀਆ ਨਾਲ, ਇਹਦਾ ਮਤਲਬ।
ਸਾਨੂੰ ਪਲੀਜ਼ ਸਾਨੂੰ ਟੈਕਲ ਕਰ ਦਿਓ, ਉਸ ਤੋਂ ਬਾਅਦ ਤੁਹਾਨੂੰ ਡਿਟੇਲ ਗੱਲ ਕਰਾਂਗੇ। ਓਕੇ, ਤੁਸੀਂ ਸਾਡਾ ਸਾਥ ਦਿਓ ਜੀ, ਅਸੀਂ ਟੈਕਲ ਕਰ ਰਹੇ ਹਾਂ, ਸਾਨੂੰ ਟਾਈਮ ਤੋਂ ਬਾਅਦ
ਅੰਦਰੋਂ ਮੋਬਾਈਲ ਤੋਂ ਅੰਦਰੋਂ ਫੋਨ ਕਰ ਰਹੇ ਨੇ ਕੈਦੀ ਆਫਿਸਿਸ ਦੇ ਵਿੱਚ।
ਮਾਮਲਾ ਸਾਰਾ ਦੱਸ ਦਿਓ ਸਰ, ਕੀ ਹੈ ਤੁਹਾਨੂੰ
ਤੁਹਾਨੂੰ ਡਿਟੇਲ ਕਰਾਂਗੇ।
ਸਾਰਾ ਮਾਮਲਾ ਦੱਸੋ ਕੀ ਆ।
ਸਰ?
ਤੁਹਾਨੂੰ ਬਾਅਦ
ਸਰ, ਸਾਰਾ ਸਾਰਾ ਦੇਖ ਰਹੇ ਨੇ, ਵਾਚ ਕਰ ਰਹੇ ਆ।
ਤੁਹਾਨੂੰ ਬਾਅਦ ਦੱਸਾਂਗੇ।
ਚਲੋ ਬੜਾ ਯਾਰ ਸਰ ਗਿਆ।
ਅਤੀ ਸੁਰੱਖਿਆ ਦੇ ਦਾਅਵੇ ਹੇਠ Punjab ਦੀਆਂ ਜੇਲ੍ਹਾਂ ਵਿੱਚ ਕੈਦੀਆਂ ਵੱਲੋਂ ਅਮਨ ਤੇ ਕਾਨੂੰਨ ਨੂੰ ਲਗਾਤਾਰ ਛਿੱਕੇ ਟੰਗਿਆ ਜਾ ਰਿਹਾ ਹੈ। ਅਫਸਰ ਕਾਰਵਾਈ ਕਰਨ ਦੀ ਥਾਂ ਮੀਡੀਆ ਦੇ ਸਵਾਲਾਂ ਤੋਂ ਬਚਦੇ ਨਜ਼ਰ ਆ ਰਹੇ ਨੇ। ਨਾਭਾ ਜੇਲ੍ਹ ਬ੍ਰੇਕ ਮਾਮਲਾ, ਕਪੂਰਥਲਾ ਦੀ ਜੇਲ੍ਹ ਤੋਂ ਬਾਅਦ ਹੁਣ ਗੁਰਦਾਸਪੁਰ ਕੇਂਦਰੀ ਜੇਲ੍ਹ ਵਿੱਚ ਕੈਦੀਆਂ ਦੀ ਲੜਾਈ ਇਸ਼ਾਰਾ ਕਰ ਰਹੀ ਹੈ ਕਿ ਸੂਬੇ ਦੀਆਂ ਜੇਲ੍ਹਾਂ ਅੰਦਰ ਹਾਲਾਤ ਕੁਝ ਠੀਕ ਨਹੀਂ ਨੇ। news ਡੈਸਕ ਤੋਂ ਕਰਨ ਸ਼ਰਮਾ ਦੇ ਨਾਲ ਬਿਊਰੋ ਰਿਪੋਰਟ, TV Punjab.